ਰੌਲਾ ਨਾ ਪਾਇਓ,
ਉਹ ਬਹੁਤ ਅੱਗੇ ਪਿੰਡ।
ਪਿੰਡ ਕਿੱਥੇ ਯਾਰ, ਪੂਰਾ ਮੇਨ ਤੇ ਜਿਹੜੇ ਮੰਦਰ ਵਾਲੀ ਰੋਡ ਦੇ ਉੱਤੇ।
ਕਾਹਲੀ ਨਾ ਕਰਿਓ। ਜ਼ਿਲ੍ਹਾ ਫਿਰੋਜ਼ਪੁਰ ਦੇ ਸਾਡੇ
ਅੱਛਾ,
ਉੱਥੇ।
ਸਤਿਕਾਰਯੋਗ ਭੈਣ ਜੀ
ਠੀਕ ਹੈ।
ਹੂੰ।
ਅਮਨਦੀਪ ਕੌਰ ਜੀ ਗੋਸਲ
ਪਲਾਟ ਸਾਈਜ਼?
ਕੱਲੇ ਸਾਡੇ ਬੀਬੀਆਂ ਦੇ ਵਿੱਚੋਂ ਆਏ ਆ।
ਅੱਜ ਕਰ ਰਹੇ ਹਾਂ, ਥੋੜ੍ਹਾ ਰੇਟ ਦਾ ਡਿਫਰੈਂਸ ਆ ਬਸ।
ਸਾਈਜ਼ ਕੀ ਹੈ?
ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ, ਨੇ ਬੜਾ
30 60 60।
30 60।
ਔਖਾ ਹੁੰਦਾ, ਪਰ ਇਹ ਹਰ ਮੀਟਿੰਗ ਦੇ ਵਿੱਚ ਆਉਂਦੇ ਨੇ।
200 ਗਜ।
ਮੰਚ ਵੱਲੋਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ।
ਹਾਂਜੀ।
ਆਜੋ ਨਾਲ ਹੀ ਆਜੋ।
ਕੀ ਕਹਿਣਾ ਚਾਹੋਗੇ ਇਹਦੇ ਪ੍ਰੋਗਰਾਮ ਬਾਰੇ?
ਵੇਖੋ ਜੀ, ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਦੀ ਮਾਨ ਉਹਨਾਂ ਦੀ ਅਗਵਾਈ ਵਿੱਚ ਕਾਫੀ ਸਮਾਂ ਪਹਿਲਾਂ ਤੋਰਿਆ ਸੀ। ਉਹ ਹੌਲੀ ਹੌਲੀ ਜਿਵੇਂ ਜ਼ਿਲ੍ਹਾ ਲੈਵਲ ਤੇ, ਪਿੰਡ ਲੈਵਲ ਤੇ, ਉਸ ਤਰ੍ਹਾਂ ਹੁਣ ਕਮੇਟੀਆਂ ਬਣਾ ਕੇ, ਉਹਨਾਂ ਦੇ ਕੋਆਰਡੀਨੇਟਰ ਲਾ ਕੇ, ਉਹਨਾਂ ਦੇ ਪ੍ਰਧਾਨ ਲਾ ਕੇ ਲੋਕਾਂ ਨਾਲ ਰਾਬਤਾ ਕਾਇਮ ਕੀਤਾ ਜਾਵੇ, ਲੋਕਾਂ ਨੂੰ ਦੱਸਿਆ ਜਾਵੇ, ਉਹਨਾਂ ਦੀ ਮਦਦ ਕੀਤੀ ਜਾਵੇ ਜਿੱਥੇ ਜਿੱਥੇ ਅਸੀਂ ਕਾਨੂੰਨੀ ਤੌਰ ਤੇ ਕਰ ਸਕਦੇ ਹਾਂ। ਜੇ ਕੋਈ ਮਾੜਾ ਐਲੀਮੈਂਟ ਨਹੀਂ ਹਟ ਰਿਹਾ ਤਾਂ ਉਹਨੂੰ ਜਿਹੜੀ ਬਣਦੀ ਸਜ਼ਾ ਸਰਕਾਰੀ ਰੂਪ ਵਿੱਚ ਅਸੀਂ ਪੁਲਿਸ ਦੇ ਰਾਹੀਂ ਦਿਵਾਉਣ ਲਈ ਸਾਡੀਆਂ ਕਮੇਟੀਆਂ ਤੇ ਪੰਚਾਇਤਾਂ, ਸਾਰੇ ਲੋਕ ਰਲ ਮਿਲ ਕੇ ਕਰਨ।
ਖੁੱਡੀਆਂ ਸਾਹਿਬ, ਲੈਂਡ ਪੂਲਿੰਗ ਪਾਲਿਸੀ ਭਾਵੇਂ ਜਿਹੜੀ ਵਾਪਸ ਲੈ ਲਈ ਗਈ ਹੈ, ਪਰ ਕਿਸਾਨ ਹਾਲੇ ਵੀ ਕਹਿ ਰਹੇ ਵਿਧਾਨ ਸਭਾ ਰਾਹੀਂ ਜਿਹੜੀ ਹੈਗੀ ਹੈ ਨੋਟੀਫਿਕੇਸ਼ਨ ਰੱਦ ਕੀਤੀ ਜਾਵੇ।
ਵੇਖੋ, ਜਦੋਂ ਜਦੋਂ ਲਈ ਗਈ ਆ ਤਾਂ ਉਹ ਸਾਰਾ ਕੁਝ ਸਾਰਾ ਉਹ ਨਹੀਂ, ਉਹ ਤਾਂ ਵੇਖੋ ਹੁਣ ਜੇ ਤਾਂ ਪਹਿਲਾਂ ਤਾਂ ਕਹਿੰਦੇ ਸੀ ਇਹਨੂੰ ਵਾਪਸ ਲਓ, ਜੋ ਲੈ ਲਈ, ਹੁਣ ਵਿਸ਼ਵਾਸ ਤਾਂ ਉਹਨੂੰ ਵਿਸ਼ਵਾਸ ਜਾਣਨਾ ਹੀ ਪਊਗਾ ਯਾਰ।
ਹਾਂਜੀ, ਪਰ ਉਹ ਵਿਸ਼ਵਾਸ ਨਹੀਂ ਦਿਖਾ ਰਹੇ, ਪ੍ਰੋਗਰਾਮ ਹਾਲੇ ਕੰਟੀਨਿਊ, ਕਿਉਂਕਿ ਸੰਯੁਕਤ ਕਿਸਾਨ ਮੋਰਚਾ ਕੰਟੀਨਿਊ ਪ੍ਰੋਗਰਾਮ ਰੱਖ ਰਿਹਾ 24 ਦਾ ਜਿਹੜਾ ਪ੍ਰੋਗਰਾਮ।
ਉਹ ਵੀ ਵੇਖੋ, ਉਹਨਾਂ ਦੀ ਹੁੰਦਾ ਕਿ ਕਿਸੇ ਨੇ ਜਿਸ ਤਰ੍ਹਾਂ ਰੱਖਣਾ ਹੁੰਦਾ, ਅਸੀਂ ਆਪਣੇ ਵੱਲੋਂ ਲੈ ਲਈ।
ਠੀਕ ਹੈ,
ਜਨਾਬ, ਕਿਸ ਤਰ੍ਹਾਂ ਰਿਸਪੌਂਸ ਕਿਸ ਤਰ੍ਹਾਂ ਮਿਲ ਰਿਹਾ ਯੁੱਧ ਨਸ਼ਾ ਵਿਰੁੱਧ ਜੇਕਰ ਗੱਲ ਕਰੀਏ ਤਾਂ ਪੰਜਾਬ ਵਿੱਚ ਹੈਗਾ?
ਨਹੀਂ, ਬਹੁਤ ਵੇਖੋ, ਬਹੁਤ ਲੋਕਾਂ 'ਚ ਨਾ ਜਿਹੜਾ ਪੰਚਾਇਤਾਂ ਨੇ ਮਤੇ ਪਾਉਣੇ ਸ਼ੁਰੂ ਕਰਤੇ, ਗੁਰਦੁਆਰਾ ਕਮੇਟੀਆਂ ਜਿਹੜੀਆਂ ਪਿੰਡਾਂ 'ਚ ਜਾਂ ਕੋਈ ਹੋਰ ਸਭਾਵਾਂ ਨੇ, ਯੂਥ ਕਲੱਬ ਹੈ, ਉਹ ਸਾਰੇ ਰਲ ਮਿਲ ਕੇ ਹੁਣ ਸਹਿਯੋਗ ਕਰਦੇ, ਜਿਹਦੇ ਨਾਲ ਇੱਕ ਜੇ ਮੁਹਿੰਮ ਤੋਰੀ ਗਈ ਸੀ ਤਾਂ ਸਾਰੇ ਲੋਕ ਜਾਗਰੂਕ ਹੋਏ।
ਖੁੱਡੀਆਂ ਸਾਹਿਬ, ਜੇ ਗੱਲ ਕਰੀਏ, ਦੇਖੋ ਕਈ ਲੋਕ ਜਿਹੜੀ ਇਨਫੋਰਮੇਸ਼ਨ ਦਿੰਦੇ ਆ, ਕਈ ਇਨਸੀਡੈਂਟ ਵੀ ਵਾਪਰੇ ਆ, ਤੁਹਾਨੂੰ ਵੀ ਧਿਆਨ 'ਚ ਹੈਗਾ ਵੀ ਲੋਕਾਂ ਦੇ ਮਨ 'ਚ ਡਰ ਦਾ ਮਾਹੌਲ ਵੀ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਨਹੀਂ, ਉਹਦੇ ਵਾਸਤੇ ਅਸੀਂ ਨਾਲ ਖੜ੍ਹੇ ਹਾਂ, ਸਾਡੀਆਂ ਕਮੇਟੀਆਂ ਹੋਣਗੀਆਂ, ਜਿਹੜੀ ਪੁਲਿਸ ਜਿੱਥੇ ਜਿੱਥੇ ਲੋੜ ਹੋਊਗੀ ਅਸੀਂ ਨਾਲ ਆ।
ਠੀਕ ਹੈ ਜੀ, thank you.
ਮਿਹਰਬਾਨੀ, thank you.